National Highway Authority of India ਦੇ ਮੁਲਾਜ਼ਮਾਂ ਦੇ ਨਾਲ, ਅਧਿਕਾਰੀਆਂ ਦੇ ਨਾਲ ਜਿਸ ਤਰ੍ਹਾਂ ਦਾ ਵਰਤਾਰਾ ਪੰਜਾਬ ਦੇ ਵਿੱਚ ਹੋਇਆ, ਉਹਦੇ ਤੇ ਨਿਤਿਨ ਗਡਕਰੀ ਉਹਨਾਂ ਨੇ ਜਦੋਂ ਚਿੱਠੀ ਲਿਖੀ ਤਾਂ ਪੰਜਾਬ ਦੇ ਵਿੱਚ ਕਾਫੀ ਸਿਆਸਤ ਭਖੀ। ਉਸ ਤੋਂ ਬਾਅਦ ਇਹ ਵੀ ਕਿਹਾ ਗਿਆ ਕਿ ਬੀਜੇਪੀ ਦਾ ਇੱਕ ਪਲਾਨ ਹੈ ਪ੍ਰੋਜੈਕਟ ਰੱਦ ਕਰਨ ਦਾ।
ਨਿਤਿਨ ਗਡਕਰੀ ਕਹਿ ਰਹੇ ਨੇ ਕਿ ਤੁਹਾਡੇ ਪ੍ਰੋਜੈਕਟ ਅਸੀਂ ਬੰਦ ਕਰ ਦਿਆਂਗੇ। ਕੀ ਜਿਹੜੀਆਂ ਆਉਣ ਵਾਲੀਆਂ ਚੋਣਾਂ ਨੇ, ਤੁਸੀਂ ਨਿਤਿਨ ਗਡਕਰੀ ਤੇ ਬੀਜੇਪੀ ਨੂੰ ਛੰਡਣ ਵਾਸਤੇ? ਦੇਖੋ ਜੀ, ਪੰਜਾਬ ਨਾਲ ਬਹੁਤ ਵੱਡਾ ਧੋਖਾ ਕਰਤਾ। ਧਮਕੀਆਂ ਆ ਰਹੀਆਂ ਨੇ, ਨਾ ਕਿਸਾਨਾਂ ਦੇ ਪਾਇਆ ਜਾ ਰਿਹਾ। ਜਿਹੜੇ ਉਹ ਉੱਤੇ ਪਰਚਾ ਦਰਜ ਕੀਤਾ ਗਿਆ, ਉਹਨਾਂ ਦੀ ਜ਼ਮਾਨਤਾਂ ਲੈ ਲਈਆਂ ਨਾਲ ਦੀ ਨਾਲ ਤੌਰ ਤੇ। ਇਹਦੇ ਵਿੱਚ ਮੁੱਖ ਮੰਤਰੀ ਸਾਹਿਬ ਕਿਉਂ ਦਖਲ ਨਹੀਂ ਦਿੰਦੇ? ਤੁਸੀਂ ਇਹ ਦੇਖੋ, ਕੇਂਦਰ ਦੇ ਮਹਿਕਮੇ ਨੂੰ ਪੰਜਾਬ ਦੇ ਚੀਫ ਸੈਕਟਰੀ ਨੂੰ ਲਿਖਣਾ ਪਵੇ ਤੇ ਚੀਫ ਸੈਕਟਰੀ ਡੀਜੀਪੀ ਨੂੰ ਲਿਖੇ ਤੇ ਫਿਰ ਪਰਚਾ ਦਰਜ ਹੋਵੇ, ਉਹ ਵੀ ਲੰਗੜਾ ਜਿਹਾ ਪਰਚਾ, ਇੱਕ ਪਰਚੀ ਜੀ।
ਢਿੱਲੋਂ ਸਾਹਿਬ, ਗੱਲ ਕਰੀਏ ਤਾਂ National Highway Authority of India ਦੇ ਮੁਲਾਜ਼ਮਾਂ ਦੇ ਨਾਲ, ਅਧਿਕਾਰੀਆਂ ਦੇ ਨਾਲ ਜਿਸ ਤਰ੍ਹਾਂ ਦਾ ਵਰਤਾਰਾ ਪੰਜਾਬ ਦੇ ਵਿੱਚ ਹੋਇਆ, ਉਹਦੇ ਤੇ ਨਿਤਿਨ ਗਡਕਰੀ ਉਹਨਾਂ ਨੇ ਜਦੋਂ ਚਿੱਠੀ ਲਿਖੀ ਤਾਂ ਪੰਜਾਬ ਦੇ ਵਿੱਚ ਕਾਫੀ ਸਿਆਸਤ ਭਖੀ। ਉਸ ਤੋਂ ਬਾਅਦ ਇਹ ਵੀ ਕਿਹਾ ਗਿਆ ਕਿ ਬੀਜੇਪੀ ਦਾ ਇੱਕ ਪਲਾਨ ਹੈ ਪ੍ਰੋਜੈਕਟ ਰੱਦ ਕਰਨ ਦਾ। ਪਰ ਇਸ ਮਾਮਲੇ ਦੇ ਵਿੱਚ ਜੋ ਐਫ ਆਈ ਆਰ ਰਜਿਸਟਰਡ ਹੋਈ ਹੈ, ਕਿਹਾ ਜਾ ਰਿਹਾ ਕਿ ਉਹ ਗਲਤ ਧਾਰਾਵਾਂ ਦੇ ਤਹਿਤ ਐਫ ਆਈ ਆਰ ਰਜਿਸਟਰਡ ਕੀਤੀ ਗਈ ਹੈ ਜਿਹੜੇ ਦੋ ਲੋਕਾਂ ਤੇ ਹਮਲਾ ਹੋਇਆ ਉਸ ਸੰਬੰਧ ਦੇ ਵਿੱਚ, ਕਿਉਂਕਿ ਨਾਲ ਇਹਦੇ ਕਰਕੇ ਹੀ ਕੰਮਕਾਜ ਹੈ ਜਿਹੜਾ ਉਹ ਬਹੁਤ ਪ੍ਰਭਾਵਿਤ ਹੋਇਆ ਤੇ ਅਧਿਕਾਰੀ ਨੇ ਜਿਹੜੇ ਉਹ ਫਿਲਹਾਲ ਹਾਈਵੇ ਪੰਜਾਬ ਦੇ ਵਿੱਚ ਬਹੁਤੀਆਂ ਥਾਵਾਂ ਤੇ ਨਹੀਂ ਬਣਾ ਰਹੇ। ਸੋ ਕੀ ਕਹਿਣਾ ਚਾਹੋਗੇ ਢਿੱਲੋਂ ਸਾਹਿਬ ਇਸ ਬਾਰੇ?
ਦੇਖੋ, ਇੱਕ ਤਾਂ ਇਹ ਕਿਹਾ ਗਿਆ ਕਿ ਜਿਹੜਾ ਉਹ ਉੱਤੇ ਪਰਚਾ ਦਰਜ ਕੀਤਾ ਗਿਆ, ਉਹਨਾਂ ਦੀ ਜ਼ਮਾਨਤਾਂ ਲੈ ਲਈਆਂ ਨਾਲ ਦੀ ਨਾਲ ਤੌਰ ਤੇ। ਇਹਦੇ ਵਿੱਚ ਮੁੱਖ ਮੰਤਰੀ ਸਾਹਿਬ ਕਿਉਂ ਦਖਲ ਨਹੀਂ ਦਿੰਦੇ? ਨਿਤਿਨ ਗਡਕਰੀ ਕਹਿ ਰਹੇ ਨੇ ਕਿ ਤੁਹਾਡੇ ਪ੍ਰੋਜੈਕਟ ਅਸੀਂ ਬੰਦ ਕਰ ਦਿਆਂਗੇ। ਕੀ ਜਿਹੜੀਆਂ ਆਉਣ ਵਾਲੀਆਂ ਚੋਣਾਂ ਨੇ, ਤੁਸੀਂ ਨਿਤਿਨ ਗਡਕਰੀ ਤੇ ਬੀਜੇਪੀ ਨੂੰ ਛੰਡਣ ਵਾਸਤੇ? ਦੇਖੋ ਜੀ, ਪੰਜਾਬ ਨਾਲ ਬਹੁਤ ਵੱਡਾ ਧੋਖਾ ਕਰਤਾ। ਧਮਕੀਆਂ ਆ ਰਹੀਆਂ ਨੇ, ਨਾ ਕਿਸਾਨਾਂ ਦੇ ਪਾਇਆ ਜਾ ਰਿਹਾ। ਕਿਸਾਨਾਂ ਦੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਨਰਲ ਸੈਕਟਰੀ ਨੇ ਸੁਦਾਗਰ ਸਿੰਘ, ਉਹ ਕਹਿੰਦੇ ਅਸੀਂ ਤਾਂ ਕਦੇ ਨਹੀਂ ਰੋਕਿਆ, ਅਸੀਂ ਤਾਂ ਕਦੇ ਨਹੀਂ ਕਿਹਾ। ਕਿਸਾਨਾਂ ਦੀ ਮੰਗ ਇਹ ਹੈ ਕਿ ਜਿਹੜੀ ਮੁਆਵਜ਼ਾ ਰਾਸ਼ੀ ਹੈ ਉਹ ਇੱਕਸਾਰ ਹੋਵੇ। ਕਿਤੇ ਪੱਚੀ ਹਜ਼ਾਰ ਦੇ ਰਹੇ ਨੇ, ਕਿਤੇ ਪੰਤਾਲੀ ਹਜ਼ਾਰ ਦੇ ਰਹੇ ਨੇ, ਕਿਤੇ ਸੱਤਰ ਵੀ ਦੇ ਰਹੇ ਨੇ।
ਜੀ।
ਇਹ ਕਿਉਂ ਇੱਕਸਾਰਤਾ ਨੀਤੀ ਕਿਉਂ ਨਹੀਂ ਬਣਦੀ? ਗਡਕਰੀ ਸਾਹਿਬ ਤਾਂ ਜ਼ਮੀਨੀ ਹਕੀਕਤਾਂ ਵਾਲੇ ਬੰਦੇ ਨੇ।
ਹੂੰ
ਮੈਨੂੰ ਉਹਨਾਂ ਦਾ ਇੱਕ ਗੱਲ ਬਹੁਤ ਵਧੀਆ ਲੱਗੀ। ਉਹ ਇੱਕ ਸਮਾਗਮ 'ਚ ਗਏ ਕਿਸੇ ਰਾਜ 'ਚ, ਉੱਥੇ ਜਿਹੜੇ ਉਹਨਾਂ ਦੀ ਪਾਰਟੀ ਦਾ ਬੰਦਾ ਸੀ, ਕਹਿੰਦੇ ਵੀ ਤੁਸੀਂ ਤਾਂ ਫਲਾਨੇ ਬੰਦੇ ਦਾ ਵੀ ਫਲਾਨਾ ਕੰਮ ਕਰਤਾ। ਕਹਿੰਦਾ ਹਾਂ ਕੀਤਾ। ਕਹਿੰਦਾ ਉਹ ਤਾਂ ਕਾਂਗਰਸੀ ਹੈ। ਕਹਿੰਦਾ ਭਾਰਤੀ ਨਹੀਂ, ਭਾਰਤ ਦਾ ਹਿੱਸਾ ਨਹੀਂ, ਸੜਕ ਚੰਦ ਤੇ ਬਣ ਗਈ ਉਹ ਸੜਕ ਤਾਂ ਸਾਡੇ ਇੱਥੇ ਹੈ, ਉੱਥੇ ਕਿਤੇ ਲਿਖ ਕੇ ਲਾਇਆ ਵਾ ਵੀ ਇੱਥੇ ਬੀਜੇਪੀ ਵਾਲੇ ਨੇ ਲੰਘਣਾ, ਹੋਰ ਕੋਈ ਲੰਘਣਾ ਹੀ ਨਹੀਂ।
ਹੂੰ ਜੀ।
ਜਾਂ ਕਾਂਗਰਸੀ ਨੇ ਬਣਵਾਤੀ ਤਾਂ ਕਾਂਗਰਸੀ ਇਕੱਲੇ ਲੰਘਣਗੇ, ਤੁਹਾਨੂੰ ਰੋਕਿਆ ਉਹਨਾਂ ਨੇ। ਇਹ ਸੋਚ ਚਾਹੀਦੀ ਹੈ ਜਦੋਂ ਤੁਸੀਂ ਇਹ ਸੋਚ ਲੈ ਕੇ ਜਾਓਗੇ ਤਾਂ ਬਹੁਤ ਵੱਡੀ ਗੱਲ ਹੈ।
ਜੀ।
ਇੱਥੇ ਉਹਨਾਂ ਦੇ ਡਾਇਰੈਕਟਰ ਨੇ ਪ੍ਰਸ਼ਾਂਤ ਮਹਾਜਨ, ਉਹ ਕਹਿੰਦੇ ਜੀ ਜਦੋਂ ਤੱਕ ਸਰਗਰਮ ਮਾਹੌਲ ਨਹੀਂ ਬਣਦਾ ਅਸੀਂ ਤਾਂ ਕੰਮ ਕਰਨਾ ਨਹੀਂ ਇਹ ਜ਼ਿਆਦਾ ਸਮੱਸਿਆ ਆਈ ਹੈ ਲੁਧਿਆਣੇ ਤੇ ਜਲੰਧਰ ਦੇ ਵਿੱਚ।
ਜੀ।
ਜਿਹੜਾ ਪਰਚਾ ਦਰਜ ਹੋਇਆ ਉਹ ਵੀ ਜਲੰਧਰ ਦੇ ਥਾਣੇ ਦੇ ਵਿੱਚ ਹੋਇਆ, ਨੂਰ ਮਹਿਲ ਦੇ ਕੋਲ। ਤੁਸੀਂ ਇਹ ਦੇਖੋ, ਕੇਂਦਰ ਦੇ ਮਹਿਕਮੇ ਨੂੰ ਪੰਜਾਬ ਦੇ ਚੀਫ ਸੈਕਟਰੀ ਨੂੰ ਲਿਖਣਾ ਪਵੇ ਤੇ ਚੀਫ ਸੈਕਟਰੀ ਡੀਜੀਪੀ ਨੂੰ ਲਿਖੇ ਤੇ ਫਿਰ ਪਰਚਾ ਦਰਜ ਹੋਵੇ, ਉਹ ਵੀ ਲੰਗੜਾ ਜਿਹਾ ਪਰਚਾ, ਇੱਕ ਪਰਚੀ ਜੀ
ਜੀ।
ਉਹ ਕਹਿੰਦੇ ਉਹ ਧਾਰਾਵਾਂ ਤਾਂ ਲਾਈਆਂ ਨਹੀਂ। ਉਸੇ ਤਰ੍ਹਾਂ ਜਿਵੇਂ ਖਨੌਰੀ ਬਾਰਡਰ ਦੇ ਉੱਤੇ ਜਦੋਂ ਸ਼ੁਭਕਰਨ ਦੀ ਮੌਤ ਹੁੰਦੀ ਹੈ ਤੇ ਪਰਚਾ ਦਰਜ ਹੁੰਦਾ ਹੈ ਅਣਪਛਾਤਿਆਂ ਤੇ।
ਅਣਪਛਾਤਿਆਂ ਤੇ।
ਬਰਗਾੜੀ ਕਾਂਡ ਵਾਪਰਿਆ, ਪਰਚਾ ਦਰਜ ਹੋਇਆ ਅਣਪਛਾਤੀ ਪੁਲਿਸ ਤੇ
ਜੀ।
ਕਦੇ ਪੁਲਿਸ ਵੀ ਅਣਪਛਾਤੀ ਹੈ। ਇਹ ਰਾਜਸੀ ਆਗੂਆਂ ਨੇ ਜੋ ਕੜੀ ਘੋਲੀ ਵੀ ਹੈ, ਆਮ ਲੋਕਾਂ ਨੂੰ ਉਹਦਾ ਕੋਈ ਫਾਇਦਾ ਨਹੀਂ। ਆਮ ਲੋਕਾਂ ਨੇ ਤੇ ਕਿਰਤ ਕਰਕੇ ਖਾਣਾ ਹੈ। ਉਹ ਤਾਂ ਵਿਚਾਰੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹੀ ਲਾਲੇ ਪਏ ਰਹਿੰਦੇ ਆ ਕਿ ਮੇਰੇ ਪਰਿਵਾਰ ਦਾ ਗੁਜ਼ਾਰਾ ਕਿਵੇਂ ਹੋਵੇ। ਕਈ ਪਰਿਵਾਰਾਂ ਦੇ ਵਿੱਚ ਠੀਕ ਹੈ ਚਿੱਟ ਕੱਪੜਗੇ ਵੀ ਬਹੁਤ ਆ ਸਾਡੇ ਬੱਚੇ ਜਿਹੜੇ ਕੰਮ ਨਹੀਂ ਕਰਦੇ, ਪਰ ਬਹੁਤ ਸਾਰੇ ਉਹ ਲੋਕ ਵੀ ਆ ਜਿਹੜੇ ਜੇ ਦਸ ਬੰਦੇ ਆ ਘਰ ਦੇ ਤਾਂ ਦਸ ਦੇ ਦਸ ਕੰਮ ਕਰਦੇ ਆ ਤੇ ਉਹਨਾਂ ਕੋਲੇ ਘਾਟਾ ਵੀ ਨਹੀਂ ਰਹਿੰਦਾ
ਜੀ।
ਸੋ ਚਾਹੀਦਾ ਤਾਂ ਇਹ ਲੋਕਾਂ ਨੂੰ ਰਾਹਤ ਹੋਵੇ, ਪਰ ਇਹਨਾਂ ਸਰਕਾਰਾਂ ਦਾ ਇੱਕੋ ਹੀ ਕੰਮ ਹੈਗਾ ਕਿ ਕਿਵੇਂ ਲੋਕਾਂ ਦੇ ਗਲ ਤੇ ਅੰਗੂਠਾ ਦੇਣਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।